ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਅਸੀਂ ਇਤਿਹਾਸਕ ਪਿੰਡ ਬਡਰੁੱਖਾਂ, ਜੋ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਨਾਨਕਾ ਪਿੰਡ ਹੈ, ਪਿੰਡ ਬਡਰੁੱਖਾਂ ਤੋਂ ਚੱਲ ਰਹੇ ਸਾਰੀ ਸੰਗਤ ਵੱਲੋਂ ਕਿਸਾਨ ਮੋਰਚਾ ਜੋ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ, ਸੰਭੂ ਬਾਰਡਰ ਤੇ ਚੱਲ ਰਿਹਾ ਹੈ, ਇਹਨਾਂ ਦੋਨਾਂ ਮੋਰਚਿਆਂ ਦੀ ਹਮਾਇਤ ਦੇ ਲਈ ਸਾਰੀਆਂ ਸੰਗਤਾਂ ਅੱਜ ਗੁਰਦੁਆਰਾ ਸਾਹਿਬ ਜਨਮ ਸਥਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਪਿੰਡ ਬਡਰੁੱਖਾਂ ਵਿਖੇ ਇਕੱਠੀਆਂ ਹੋਈਆਂ ਹਨ। ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਸੀ ਮਰਨ ਵਰਤ ਤੇ ਬੈਠਣਾ, ਭੁੱਖ ਹੜਤਾਲ ਕਰਨੀ, ਪਰ ਉਹ ਆਪਣੇ ਵਿਸ਼ਵਾਸ ਤੇ ਅਟਲ ਹਨ। ਅੱਜ ਉਹਨਾਂ ਦੇ ਇਸ ਭੁੱਖ ਹੜਤਾਲ ਦਾ ਤਕਰੀਬਨ 34ਵਾਂ ਦਿਨ ਚੱਲ ਰਿਹਾ ਹੈ, ਪਰ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸੋ ਸਾਰੇ ਪਿੰਡਾਂ ਦੀਆਂ ਸੰਗਤਾਂ ਹੁੰਮ ਹੁਮਾ ਕੇ, ਸਾਰੇ ਹੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਸਾਰੇ ਮਜ਼ਦੂਰ, ਕਿਸਾਨ, ਦੁਕਾਨਦਾਰ ਲੋਕ, ਵਪਾਰੀ ਲੋਕ ਜਾਂ ਹੋਰ ਜਿੰਨੀਆਂ ਸਭਾ ਸੁਸਾਇਟੀਆਂ ਬਣੀਆਂ ਹੋਈਆਂ ਹਨ, ਸਾਰੇ ਹੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਖਨੌਰੀ ਬਾਰਡਰ ਦੇ ਉੱਪਰ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਕੇ ਆ ਰਹੇ ਹਨ, ਪੂਰਨ ਹਮਾਇਤ ਕਰ ਰਹੇ ਹਨ ਇਸ ਮੋਰਚੇ ਦੀ। ਸੋ ਪਿਆਰੀ ਸਾਧ ਸੰਗਤ ਜੀ, ਇਹ ਮੋਰਚਾ ਪਿਛਲੇ ਇਸੇ ਸਾਲ ਹੀ ਫਰਵਰੀ ਤੋਂ ਚੱਲ ਰਿਹਾ ਹੈ, ਪਰ ਇੰਨਾ ਲੰਮਾ ਮੋਰਚਾ ਚੱਲਣ ਦੇ ਬਾਵਜੂਦ ਵੀ ਜਿਹੜੀਆਂ ਹੋਰ ਭਰਾਤਰੀ ਕਿਸਾਨ ਜਥੇਬੰਦੀਆਂ ਹਨ, ਅਸੀਂ ਬਡਰੁੱਖਾਂ ਦੀ ਸੰਗਤ ਵੱਲੋਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਇਹ ਸਾਰਿਆਂ ਦਾ ਸਾਂਝਾ ਮੋਰਚਾ ਹੈ, ਸਾਂਝੀਆਂ ਮੰਗਾਂ ਹਨ, ਕਿਸਾਨਾਂ ਦੀਆਂ ਸਾਰੀਆਂ ਇੱਕੋ ਹੀ ਮੰਗਾਂ ਹਨ। ਇੱਕੋ ਹੀ ਮੰਗਾਂ ਲਈ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਆਪਣੇ ਆਪਣੇ ਤੌਰ ਤੇ ਲੜ ਰਹੀਆਂ ਹਨ। ਔਰ ਇਹ ਵੀ ਬਡਰੁੱਖਾਂ ਦੀ ਸੰਗਤ ਵੱਲੋਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ, ਭਾਈ ਆਪਾਂ ਏਕਤਾ ਇਤਫਾਕ ਬਣਾ ਕੇ ਰੱਖੀਏ, ਏਕਤਾ ਦੇ ਵਿੱਚ ਹੀ ਬਲ ਹੈ। ਪਿਛਲੇ ਦਿਨਾਂ ਤੋਂ ਕਿਉਂਕਿ ਜਿਹੜੀ ਇਹ ਲੜਾਈ ਚੱਲ ਰਹੀ ਹੈ, ਇਹ ਚੱਲ ਰਹੀ ਤਾਂ ਦਿੱਲੀ ਦੀ ਸਰਕਾਰ ਦੇ ਨਾਲ ਹੈ, ਭਾਜਪਾ ਸਰਕਾਰ ਨਾਲ ਹੈ, ਉਹਨਾਂ ਮੰਗਾਂ ਲਈ ਹੈ ਜਿਹੜੀਆਂ ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ ਹਨ। ਪਿਛਲੇ ਸਮਿਆਂ ਦੇ ਵਿੱਚ ਜੋ ਕਮਿਸ਼ਨ ਵੀ ਬਿਠਾਏ ਕਿਸਾਨਾਂ ਦੀਆਂ ਮੰਗਾਂ ਲਈ, ਉਹਨਾਂ ਬਿਠਾਏ ਕਮਿਸ਼ਨਾਂ ਨੇ ਵੀ ਇਹ ਮੰਗਾਂ ਨੂੰ ਪ੍ਰਵਾਨ ਕੀਤਾ ਔਰ ਪਿਛਲੇ ਸਮੇਂ ਇਹਨਾਂ ਮੰਗਾਂ ਨੂੰ ਪ੍ਰਵਾਨ ਕਰਕੇ ਹੀ ਦਿੱਲੀ ਦੇ ਬਾਰਡਰਾਂ ਤੋਂ ਕਿਸਾਨ ਸੀਗੇ ਜਿਹੜੇ ਉਹ ਵਾਪਸ ਪੰਜਾਬ ਆਏ ਸੀਗੇ, ਪਰ ਸਰਕਾਰ ਮੁੱਕਰ ਗਈ। ਮੁੱਕਰਨ ਕਰਕੇ ਦੁਬਾਰਾ ਸੰਘਰਸ਼ ਹੈ ਜਿਹੜਾ ਇਹ ਤੇਜ਼ ਹੋ ਰਿਹਾ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਆਪਾਂ ਇਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਹੋਈਏ, ਅਸੀਂ ਅੱਜ ਪਿੰਡ ਬਡਰੁੱਖਾਂ ਦੀ ਸੰਗਤ ਵੱਲੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਮਰਨ ਵਰਤ ਤੇ ਬੈਠੇ ਨੇ ਗੁਰੂ ਘਰ ਵਿਖੇ, ਹੁਣ ਉਹਨਾਂ ਦੀ ਸਿਹਤਯਾਬੀ ਲਈ, ਤੰਦਰੁਸਤੀ ਲਈ ਸਮੂਹ ਸੰਗਤ ਨੇ ਰਲ ਮਿਲ ਕੇ ਅਰਦਾਸ ਵੀ ਕੀਤੀ ਹੈ। ਸਤਿਗੁਰੂ ਕਿਰਪਾ ਕਰਨ, ਇਸ ਮੋਰਚੇ ਨੂੰ ਸਫਲਤਾ ਬਖਸ਼ਣ। ਸਾਧ ਸੰਗਤ ਜੀ, ਹੈਰਾਨੀ ਦੀ ਗੱਲ ਇੱਕ ਹੈ ਕਿ ਇਹ ਜਿਹੜੀ ਲੜਾਈ ਹੈ, ਇਹ ਸਰਕਾਰ ਨਾਲ ਚੱਲ ਰਹੀ ਹੈ, ਪਰ ਕਿਸੇ ਨਾ ਕਿਸੇ ਤਰੀਕੇ ਲਿਆ ਕੇ ਇਹਦੇ ਵਿੱਚ ਸਰਕਾਰਾਂ ਨੇ ਸੁਪਰੀਮ ਕੋਰਟ ਖੜ੍ਹੀ ਕਰ ਦਿੱਤੀ, ਜਦ ਕਿ ਆਪਾਂ ਸਾਰੇ ਹੀ ਜਿਹੜੀਆਂ ਮਾਣਯੋਗ ਅਦਾਲਤਾਂ ਨੇ ਉਹਨਾਂ ਦਾ ਸਾਰੇ ਸਤਿਕਾਰ ਕਰਦੇ ਹਾਂ, ਪਰ ਇਹ ਸਰਕਾਰਾਂ ਮਾਣਯੋਗ ਅਦਾਲਤਾਂ ਦਾ ਸਤਿਕਾਰ ਵੀ ਘਟਾ ਰਹੀਆਂ ਹਨ। ਅਦਾਲਤਾਂ ਦੇ ਰਾਹੀਂ, ਸੁਪਰੀਮ ਕੋਰਟ ਦੇ ਰਾਹੀਂ ਬੇਸ਼ੱਕ ਪੰਜਾਬ ਸਰਕਾਰ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਇਸ ਮੋਰਚੇ ਨੂੰ ਖਤਮ ਕੀਤਾ ਜਾਵੇ, ਪਰ ਅਸੀਂ ਪਿਛਲੇ ਦਿਨੀਂ ਜੋ ਇੱਕ ਦੋ ਦਿਨਾਂ ਦੇ ਵਿੱਚ ਸਰਕਾਰ ਨੇ ਫੈਸਲਾ ਲਿਆ ਕਿ ਮਾਣਯੋਗ ਸੁਪਰੀਮ ਕੋਰਟ ਅਦਾਲਤ ਨੂੰ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਹੈ ਕਿ ਇਹ ਸੰਘਰਸ਼ ਸਰਕਾਰ ਨਾਲ ਹੈ, ਦਿੱਲੀ ਦੀ ਸਰਕਾਰ ਨਾਲ ਹੈ। ਉਹਦਾ ਵੀ ਧੰਨਵਾਦ ਕਰਨਾ ਬਣਦਾ ਹੈ ਜੋ ਜਵਾਬ ਤਲਬੀ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਦਿੱਤੀ ਹੈ। ਸੋ ਇਸੇ ਤਰ੍ਹਾਂ ਹੀ ਆਪਾਂ ਰਲ ਮਿਲ ਕੇ ਸਾਰੇ ਹੀ ਜਿੰਨੇ ਵੀ ਪਿੰਡਾਂ ਦੇ ਵਿੱਚ, ਕਿਉਂਕਿ ਦੇਖਿਆ ਅਸੀਂ ਪਿੰਡਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਆਪਾਂ ਸਾਰੇ ਸੇਵਾਦਾਰ ਲੋਕ ਆ, ਗਰਾਊਂਡ ਲੈਵਲ ਤੇ ਵਿਚਰਨ ਵਾਲੇ ਆ, ਉਹ ਸਾਰੇ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਅੱਗੇ ਹੋ ਕੇ ਵਿੱਢੇ ਇਹ ਦੁਬਾਰਾ ਇਸ ਸੰਘਰਸ਼ ਦੇ ਵਿੱਚ ਜਾਨ ਪਈ ਹੈ, ਇਹਦੇ ਵਿੱਚ ਸਾਰੇ ਹੀ ਆਪਣੀ ਪੂਰਨ ਹਮਾਇਤ ਕਰਦੇ ਹਾਂ। ਅੱਜ ਪਿੰਡ ਬਡਰੁੱਖਾਂ ਦੀ ਸਾਰੀ ਸਮੂਹ ਸਾਧ ਸੰਗਤ ਵੱਲੋਂ ਇਸ ਮੋਰਚੇ ਦੀ ਪੂਰਨ ਹਮਾਇਤ ਲਈ ਔਰ ਸੰਗਤਾਂ ਬਡਰੁੱਖਾਂ ਤੋਂ ਇੱਥੇ ਵੱਡੀ ਪੱਧਰ ਤੇ ਰੋਜ਼ਾਨਾ ਜਾਂਦੀਆਂ ਹਨ ਔਰ ਜਾ ਕੇ, ਕਿਉਂਕਿ ਦਾਸਾਂ ਦਾ ਕੀਰਤਨੀ ਜਥਾ ਵੀ ਗੁਰਸਾਗਰ ਮਸਤੂਆਣਾ ਸਾਹਿਬ ਵੱਖੋ ਹਰ ਦੂਜੇ ਤੀਜੇ ਦਿਨ ਜਾ ਕੇ ਉੱਥੇ ਹਾਜ਼ਰੀਆਂ ਭਰਦੇ ਹਾਂ ਜਦੋਂ ਵੀ ਸਾਨੂੰ ਹੁਕਮ ਹੁੰਦਾ ਹੈ। ਸੋ ਸਾਰੀਆਂ ਸੰਗਤਾਂ ਨੂੰ, ਸਾਰੇ ਇਲਾਕੇ ਨੂੰ, ਸਾਰੇ ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ ਲੋਕ, ਸਾਰਿਆਂ ਨੂੰ ਬੇਨਤੀ ਆਪਾਂ ਇਸ ਮੋਰਚੇ ਦੀ ਹਮਾਇਤ ਕਰੀਏ ਜੀ। ਇਤਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।